ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਅਧੀਨ ਆਉਂਦੇ ਪਿੰਡ ਕਰਵਾਲ ਵਿਖੇ ਅਵਾਰਾ ਕੁੱਤੇ ਗੁੱਜਰ ਪਰਿਵਾਰ ਦੀਆਂ ਚਾਰ ਕੀਮਤੀ ਭੇਡਾਂ ਨੂੰ ਨੋਚ ਕੇ ਖਾ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਲਿਆਕਤ ਅਲੀ ਨੇ ਦੱਸਿਆ ਕਿ ਬੀਤੀ ਰਾਤ ਅਚਾਨਕ ਕੁੱਤਿਆਂ ਦੇ ਝੁੰਡ ਵੱਲੋਂ ਸਾਡੇ ਡੇਰੇ ਅੰਦਰ ਦਾਖਲ ਹੋ ਕੇ ਸਾਡੀਆਂ ਚਾਰ ਕੀਮਤੀ ਭੇਡਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਉਹਨਾਂ ਨੇ ਦੱਸਿਆ ਕਿ ਕੁੱਤਿਆਂ ਵੱਲੋਂ ਇਹਨਾਂ ਭੇਡਾਂ ਨੂੰ ਇੰਨੀ ਬੁਰੀ ਤਰ੍ਹਾਂ ਨੋਚਿਆ ਗਿਆ ਸੀ ਕਿ ਇਹਨਾਂ ਚਾਰਾਂ ਭੇਡਾਂ ਦੀ ਮੌਤ ਹੋ ਗਈ, ਜਿਸ ਕਾਰਨ ਸਾਡਾ ਕਰੀਬ 1 ਲੱਖ ਰੁਪਏ ਦਾ ਨੁਕਸਾਨ ਹੋਇਆ। ਉਹਨਾਂ ਦੱਸਿਆ ਕਿ ਇਲਾਕੇ ਅੰਦਰ ਅਵਾਰਾ ਕੁੱਤਿਆਂ ਦੀ ਪੂਰੀ ਦਹਿਸ਼ਤ ਹੈ।
ਹਾਂਜੀ ਭਾਈ।
ਭਾਈ, ਸਾਡੀਆਂ ਜਿਹੜੀਆਂ ਚਾਰ ਭੇਡਾਂ ਅਵਾਰਾ ਕੁੱਤਿਆਂ ਨੇ ਖਾ ਛੱਡੀਆਂ। ਹੁਣ ਸਾਨੂੰ ਪਤਾ ਨਹੀਂ ਕੁੱਤੇ ਕਿਹਦੇ ਐ, ਅਵਾਰਾ ਕੁੱਤੇ ਐ, ਜਿੱਦਾਂ ਚਾਰ ਭੇਡਾਂ ਖਾ ਛੱਡੀਆਂ, ਨਿੱਕੇ ਨਿੱਕੇ ਬੱਚੇ ਐ, ਇਹਨਾਂ ਨੂੰ ਵੀ ਖਾ ਛੱਡਿਆ ਜੇ ਕੁੱਤਿਆਂ ਨੇ। ਤੇ ਅਸੀਂ ਵੀ ਇਹਨਾਂ ਕੁੱਤਿਆਂ ਦਾ ਕੋਈ ਹੱਲ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ। ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕੋਈ ਚੀਜ਼ ਦੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੇ ਆ ਵੀ ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ।
ਠੀਕ ਹੈ।
ਜਿੱਦਾਂ ਇਹਨਾਂ ਨੇ ਆਹ ਭੇਡਾਂ ਚਾਰ ਖਾ ਛੱਡੀਆਂ, ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇੱਦਾਂ ਬੱਚਿਆਂ ਨੂੰ ਵੀ ਖਾ ਛੱਡਦੇ, ਕਿਤੇ ਬੱਚੇ ਸਕੂਲੇ ਜਾਂਦੇ ਐ, 10-10 ਬੱਚੇ, 20-20 ਇਕੱਠੇ ਸਕੂਲੇ ਜਾਂਦੇ, ਕੁੱਤੇ ਪੈ ਗਏ ਤੇ ਬੱਚਿਆਂ ਨੂੰ ਖਾ ਛੱਡਿਆ, ਫਿਰ ਕੀ ਲਿਆਂਗੇ?
ਬਿਲਕੁਲ। ਬਿਲਕੁਲ, ਬਿਲਕੁਲ। ਠੀਕ ਹੈ। ਕੀ ਤੁਹਾਡਾ ਨਾਮ ਤੁਹਾਡਾ ਕੀ ਹੈ?
ਮੇਰਾ ਨਾਮ ਲਿਆਕਤ ਅਲੀ।
ਠੀਕ ਹੈ, ਤੁਹਾਡੀ ਭੇਡਾਂ ਵਾਲੀਆਂ?
ਹਾਂਜੀ।
ਠੀਕ ਹੈ ਜੀ।
ਕਰਵਾਲ ਦਾ ਪਿੰਡ ਸਾਡਾ, ਕਰਵਾਲ ਪਿੰਡ।
ਠੀਕ ਹੈ ਜੀ, ਓਕੇ ਜੀ। ਤੇ ਨੁਕਸਾਨ ਤੁਹਾਡਾ ਕਿੰਨਾ ਕੁ ਹੋ ਗਿਆ ਤੁਹਾਡਾ ਵਾਲਾ?
ਭਾਜੀ, ਸਾਡਾ ਨੁਕਸਾਨ ਲੱਖ ਰੁਪਏ ਦਾ ਹੋ ਗਿਆ ਘੱਟੋ ਘੱਟ।
ਠੀਕ ਹੈ ਜੀ।
ਹਾਂਜੀ।
ਸਰਕਾਰ ਤੋਂ ਮੰਗ ਕਰਨੇ ਆ।
ਅਸੀਂ ਸਰਕਾਰ ਤੋਂ ਮੰਗ ਕਰਨੇ ਜੇ ਸਾਡਾ ਨੁਕਸਾਨ ਦਿੱਤਾ ਜਾਏ, ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਤੇ ਨਾਲੇ ਇਹਨਾਂ ਕੁੱਤਿਆਂ ਦਾ ਹੱਲ ਕੀਤਾ ਜਾਏ। ਅਸੀਂ ਬੱਚਿਆਂ ਨੂੰ, ਸਕੂਲੇ ਜਾਂਦੇ ਆ ਬੱਚੇ, ਇੱਥੋਂ ਪਿੰਡ ਤੁਰ ਕੇ ਬੱਚਿਆਂ ਨੇ ਜਾਣਾ ਸਕੂਲੇ, ਜੇ ਕੋਈ ਬੱਚਾ ਖਾ ਛੱਡਿਆ ਫਿਰ ਕਿੱਥੋਂ ਲਿਆਂਗੇ? ਤੇ ਭੇਡਾਂ ਤਾਂ ਚਲੋ ਗਈਆਂ ਗਈਆਂ, ਪਰ ਬੱਚੇ ਚੱਲ ਕੇ ਤੇ ਕੀ ਕਿੱਥੋਂ ਲਿਆਂਗੇ?
ਜੀ ਦਾ ਨੁਕਸਾਨ ਹੋ ਗਿਆ ਤਾਂ ਕੰਮ ਔਖਾ ਹੋ ਜਾਂਦਾ।
ਹਾਂਜੀ।
ਠੀਕ ਹੈ। ਹਾਂਜੀ ਭਾਜੀ।
ਭਾਜੀ, ਇਹ ਚਾਰ ਭੇਡਾਂ ਕੁੱਤਿਆਂ ਨੇ ਖਾ ਛੱਡੀ, ਅਵਾਰਾ ਕੁੱਤੇ ਫਿਰਨ ਡੇ ਉਰੇ ਪਰੇ। ਕੱਲ੍ਹ ਨੂੰ ਨਿਆਣੇ ਸਕੂਲ ਜਾਂਦੇ, 10-10, 15-15 ਇਕੱਠੇ ਇਹਨਾਂ ਨੂੰ ਪੈ ਜਾਣ। ਇਹ ਨੁਕਸਾਨ ਚਲੋ ਭੇਡਾਂ ਦਾ ਹੀ ਜਾਨਵਰ ਹੈ, ਬੰਦਿਆਂ ਦਾ ਕੌਣ ਨੁਕਸਾਨ ਕੋਈ ਜਰੇਗਾ ਇਹਨਾਂ ਨੂੰ? ਅਵਾਰਾ ਕੁੱਤਿਆਂ ਦਾ ਕੋਈ ਹੱਲ ਕਰੋ, ਇਹਨਾਂ ਨੂੰ ਦਵਾਈ ਪਾਓ, ਬੰਦੇ ਛੱਡੋ ਇਹਨਾਂ ਨੂੰ। ਇਹਨਾਂ ਨੂੰ ਕੱਲ੍ਹ ਨੂੰ ਬੰਦੇ ਪਿੰਡ ਦੇ ਬੱਚੇ ਖਾ ਜਾਂਦੇ, ਸਾਡੇ ਵੀ ਇਹ ਪਿੰਡ ਦੇ ਵੀ ਪੜ੍ਹਦੇ ਇੱਧਰ।
ਆਹ ਛੋਟੇ ਛੋਟੇ ਬੱਚੇ ਦੇਖੋ ਸਾਰੇ ਸਕੂਲੇ ਜਾਂਦੇ ਆ।
ਜਾਂਦੇ ਜਨਾਬ, ਸਕੂਲ। ਇਹਦਾ ਕੋਈ ਹੱਲ ਕਰੋ।
ਠੀਕ ਹੈ ਜੀ, ਧੰਨਵਾਦ।
ਬਾਕੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ।
ਹਾਂਜੀ, ਹਾਂਜੀ, ਬੋਲੋ।
ਇਹ ਜਿਹੜਾ ਨੁਕਸਾਨ ਹੋਇਆ, ਇਹ ਨਹੀਂ ਹੋਣਾ ਚਾਹੀਦਾ। ਕੱਲ੍ਹ ਨੂੰ ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ। ਸਰਕਾਰ ਤੋਂ ਮੰਗ ਕਰਨੇ ਆ ਵੀ ਇਹਨਾਂ ਨੂੰ ਵਿਚਾਰਿਆਂ ਗਰੀਬਾਂ ਨੂੰ ਮੁਆਵਜ਼ਾ ਦਿੱਤਾ ਜਾਏ ਤੇ ਅਵਾਰਾ ਕੁੱਤਿਆਂ ਦਾ ਹੱਲ ਕੀਤਾ ਜਾਏ।
ਠੀਕ ਹੈ ਜੀ।
ਧੰਨਵਾਦ।